ਦੇਸ਼ ਦੀ ਆਜ਼ਾਦੀ ਦੀ ਉਨਾਸੀਵੀਂ ਵਰ੍ਹੇਗੰਢ ਮੌਕੇ ਅੰਧ ਵਿਦਿਆਲਾ ਲੋਹਗੜ੍ਹ ਗੇਟ ਵਿਖੇ ਇੱਕ ਸਮਾਗਮ ਕਰਵਾਇਆ ਗਿਆ। ਇਸ ਮੌਕੇ ਬ੍ਰਿਗੇਡੀਅਰ ਸਤਿੰਦਰ ਸਿੰਘ ਨੇ ਮੁੱਖ ਮਹਿਮਾਨ ਅਤੇ ਵਿੰਗ ਕਮਾਂਡਰ ਐਸ ਐਲ ਚਾਵਲਾ ਨੇ ਗੈਸਟ ਆਫ ਆਨਰ ਵਜੋਂ ਸ਼ਿਰਕਤ ਕੀਤੀ ਅਤੇ ਝੰਡੇ ਦੀ ਰਸਮ ਅਦਾ ਕਰਦਿਆਂ ਸਮੁੱਚੇ ਦੇਸ਼ ਵਾਸੀਆਂ ਨੂੰ ਅੱਜ ਦੇ ਦਿਨ ਦੀ ਵਧਾਈ ਦਿੱਤੀ। ਆਜ਼ਾਦੀ ਦਿਵਸ ਮੌਕੇ ਕਰਵਾਏ ਸਮਾਗਮ ਵਿੱਚ ਰੋਟਰੀ ਕਲੱਬ ਅੰਮ੍ਰਿਤਸਰ ਦੇ ਪ੍ਰਧਾਨ ਮਹਿੰਦਰਪਾਲ ਸ਼ਰਮਾ, ਅਨੂ ਸ਼ਰਮਾ, ਸੁਰਿੰਦਰ ਸਿੰਘ ਗਾਂਧੀ, ਨਿਰਮਲ ਸਿੰਘ ਆਨੰਦ, ਇੰਜੀਨੀਅਰ ਅਸ਼ੋਕ ਸ਼ਰਮਾ, ਨੀਲਮ ਸ਼ਰਮਾ, ਸੁਨੀਤਾ ਜ਼ੋਰਾਵਰ, ਰੀਤਾ ਸ਼ਰਮਾ, ਗੁਰਿੰਦਰਪਾਲ ਕੌਰ, ਸੁਦਰਸ਼ਨ ਕਪੂਰ, ਮਹੇਸ਼ ਸਾਗਰ, ਦਲਜੀਤ ਸਿੰਘ ਅਰੋੜਾ, ਬੀ ਐਮ ਸਿੰਘ, ਵਿਜੇ ਨਈਅਰ, ਸਰੋਜ, ਅਬੀਨੂਰ ਸਿੰਘ ਆਨੰਦ, ਦੀਦਾਰਪ੍ਰੀਤ ਕੌਰ ਆਨੰਦ ਨੇ ਵੀ ਉਚੇਚੇ ਤੌਰ ਤੇ ਸ਼ਿਰਕਤ ਕੀਤੀ। ਇਸ ਮੌਕੇ ਬੁਲਾਰਿਆਂ ਨੇ ਸੰਬੋਧਨ ਕਰਦਿਆਂ ਕਿਹਾ ਕਿ ਇਹ ਦਿਨ ਭਾਰਤੀ ਲੋਕਾਂ ਨੂੰ ਦੇਸ਼ ਦੀ ਆਜ਼ਾਦੀ ਅਤੇ ਆਜ਼ਾਦੀ ਲਈ ਕੀਤੀਆਂ ਕੁਰਬਾਨੀਆਂ ਦੀ ਯਾਦ ਦਿਵਾਉਂਦਾ ਹੈ। ਉਨ੍ਹਾਂ ਕਿਹਾ ਕਿ ਸਾਡੇ ਸ਼ਹੀਦਾਂ ਦੀਆਂ ਦਿੱਤੀਆਂ ਕੁਰਬਾਨੀਆਂ ਦੇ ਸਦਕੇ ਹੀ ਅਸੀਂ ਅੱਜ ਆਜ਼ਾਦ ਮੁਲਕ ਦੇ ਵਸਨੀਕ ਬਣੇ ਹਾਂ। ਅੱਜ ਦੇ ਨੌਜਵਾਨਾਂ ਨੂੰ ਚਾਹੀਦਾ ਹੈ ਕਿ ਉਹ ਨਸ਼ਿਆਂ ਨੂੰ ਤਿਆਗ, ਸਮਾਜ ਸੇਵਾ, ਪੜ੍ਹਾਈ ਲਿਖਾਈ ਅਤੇ ਖੇਡਾਂ ਦੇ ਖੇਤਰ ਵਿੱਚ ਧਿਆਨ ਦੇਣ ਅਤੇ ਇੱਕ ਚੰਗੇ ਭਵਿੱਖ ਲਈ ਅੱਗੇ ਵਧਣ, ਤਾਂ ਕਿ ਜੋ ਸਾਡੇ ਸ਼ਹੀਦਾਂ ਨੇ ਸਾਡੇ ਵਾਸਤੇ ਸੁਨਹਿਰੀ ਸੁਪਨੇ ਦੇਖੇ ਸੀ, ਉਸ ਨੂੰ ਅੱਜ ਦੇ ਨੌਜਵਾਨ ਦੇਸ਼ ਦੀ ਤਰੱਕੀ ਅਤੇ ਖੁਸ਼ਹਾਲੀ ਵਿੱਚ ਆਪਣਾ ਸਹਿਯੋਗ ਪਾ ਕੇ ਪੂਰਾ ਕਰ ਸਕਣ। ਇਸ ਮੌਕੇ ਪ੍ਰਧਾਨ ਅਸ਼ੋਕ ਸੇਠੀ, ਸੈਕਟਰੀ ਅਰੁਣ ਕਪੂਰ, ਸੁਨੀਲ ਕਪੂਰ, ਜੇ ਪੀ ਖੰਨਾ, ਜੇ ਐਸ ਗਰੋਵਰ, ਕੇਸੀ ਕਿਰਪਾਲ, ਮਨਜੀਤ ਸਿੰਘ ਹੈੱਡਮਾਸਟਰ, ਮੀਨਾਕਸ਼ੀ ਜੋਸ਼ੀ ਤਾਨੀਆ ਵੱਲੋਂ ਆਏ ਹੋਏ ਮਹਿਮਾਨਾਂ ਨੂੰ ਜੀ ਆਇਆਂ ਕਿਹਾ ਗਿਆ ਅਤੇ ਸਨਮਾਨਿਤ ਕੀਤਾ ਗਿਆ।
ਅਸੀਂ ਸਾਰੇ ਰੋਟਰੀ ਕਲੱਬ ਅੰਮ੍ਰਿਤਸਰ ਮੇਨ ਦੇ ਮੈਂਬਰ ਸਾਰੇ ਇੱਥੇ ਆਏ ਹਾਂ, ਉਹਨਾਂ ਨੂੰ ਜੀ ਆਇਆਂ ਨੂੰ ਵੀ ਕਹਿੰਦੇ ਆ ਤੇ ਉਨਾਸੀ ਇੰਡੀਪੈਂਡੈਂਸ ਡੇ ਵਿੱਚ ਸਾਰੇ ਪਬਲਿਕ ਨੂੰ ਬਹੁਤ ਬਹੁਤ ਮੁਬਾਰਕਾਂ। ਬਾਕੀ ਇਹ ਹੈ ਵੀ ਨਿਰਮਲ ਸਿੰਘ ਜੀ ਵੀ ਕਹਿਣਗੇ ਕੁਛ।
ਅੱਜ ਦੇ ਉਨਾਸੀਵੇਂ ਆਜ਼ਾਦੀ ਦਿਵਸ ਤੇ ਅਸੀਂ ਅੱਜ ਅੰਧ ਵਿਦਿਆਲੇ ਦੇ ਵਿੱਚ ਪਹੁੰਚੇ ਹਾਂ। ਇਹਨਾਂ ਬੱਚਿਆਂ ਤੋਂ ਸਾਨੂੰ ਕੁਝ ਸਿੱਖਣਾ ਚਾਹੀਦਾ ਹੈ। ਸਾਨੂੰ ਸਿਆਸਤ ਜੋ ਕੁਝ ਮਾਰ ਰਹੀ ਹੈ, ਬਿਹਤਰੀ ਹੈ ਕਿ ਇਹਨਾਂ ਇਹਨਾਂ ਦੀਆਂ ਅੱਖਾਂ ਦੀ ਰੋਸ਼ਨੀ ਨਹੀਂ, ਜਿਨ੍ਹਾਂ ਨੂੰ ਅਸੀਂ ਕਈ ਵਾਰੀ ਅੰਧੇ ਜਾਂ ਉਹ ਕਹਿ ਦਿੰਦੇ ਆ, ਸਾਡੇ ਲੋਕਾਂ ਨੂੰ ਅਕਲ ਦੇ ਅੰਨੇ ਨਹੀਂ ਹੋਣਾ ਚਾਹੀਦਾ। ਅੱਖਾਂ ਦੇ ਅੰਨੇ ਹੋਣ ਨਾਲੋਂ ਸਾਡੇ ਨਾਲੋਂ ਇਹ ਬਹੁਤ ਬਿਹਤਰ ਨੇ। ਤੇ ਮੈਂ ਇਹੋ ਹੀ ਕਹਾਂਗਾ ਕਿ ਸਿਆਸਤ ਤੋਂ ਉੱਪਰ ਉੱਠ ਗਏ ਅਸੀਂ ਤੇ ਆਪਣੇ ਦੇਸ਼ ਨੂੰ ਸੁਧਾਰੀਏ, ਜੋ ਆਜ਼ਾਦੀ ਮਿਲੀ ਸੀ ਉਹਦਾ ਆਨੰਦ ਮਾਣੀਏ। Thank you.
ਅੱਜ ਦੇਸ਼ ਦਾ ਉਨਾਸੀਵਾਂ ਜਿਹੜਾ ਆਜ਼ਾਦੀ ਦਿਵਸ ਰੋਟਰੀ ਕਲੱਬ ਅੰਮ੍ਰਿਤਸਰ ਮੇਨ ਵੱਲੋਂ ਅੰਧ ਵਿਦਿਆਲਿਆ ਲੋਹਗੜ੍ਹ ਗੇਟ ਅੰਮ੍ਰਿਤਸਰ ਵਿਖੇ ਜਿਹੜੇ ਬਲਾਈਂਡ ਬੱਚੇ ਨੇ, ਉਹਨਾਂ ਦੇ ਨਾਲ ਮਨਾਇਆ ਗਿਆ ਤੇ ਸਾਰਿਆਂ ਦਾ ਜਿਹੜਾ ਅੱਜ ਉਹਨਾਂ ਨੇ ਇੱਥੇ ਜੋ ਵੀ ਪ੍ਰੋਗਰਾਮ ਕੀਤਾ, ਬਹੁਤ ਵਧੀਆ ਪ੍ਰੋਗਰਾਮ ਕੀਤਾ। ਇਹ ਅੰਧ ਵਿਦਿਆਲਿਆ ਇੱਕ ਸੌ ਦੋ ਸਾਲ ਪੁਰਾਣਾ ਹੈ ਤੇ ਸਾਡਾ ਜਿਹੜਾ ਕਲੱਬ ਹੈ, ਉਹ ਵੀ ਸੈਂਕੜੇ ਸਾਲ ਪੁ- ਪੁਰਾਣਾ ਹੀ ਹੈ, ਨੱਬੇ ਪਚਾਨਵੇਂ ਸਾਲ ਪੁਰਾਣਾ ਹੈ ਤੇ ਅਸੀਂ ਸਾਰਿਆਂ ਨੂੰ ਜਿਹੜੀ ਹੈ ਵਧਾਈ ਦਿੰਦੇ ਆ। ਬਹੁਤ ਬਹੁਤ ਵਧਾਈਆਂ ਉਨਾਸੀਵੀਂ ਗਣ ਅਹ ਆਪਣਾ ਆਜ਼ਾਦੀ ਦਿਵਸ ਦੀਆਂ ਤੇ ਸਾਰਿਆਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਜੀ।
ਸਭ ਤੋਂ ਪਹਿਲਾਂ ਮੈਂ ਆਖਾਂਗਾ ਕਿ ਜਿਹੜੀ ਸੰਸਥਾ ਇੱਥੇ ਚਲਾ ਰਹੇ ਨੇ, ਨਾਰਦਰਨ ਇੰਡੀਆ ਦੀ ਸਭ ਤੋਂ ਵੱਡਾ ਬਲਾਈਂਡ ਸਕੂਲ ਹੈ ਔਰ ਇਹ ਇੰਨੀ ਪੁਰਾਣੀ ਸੰਸਥਾ ਹੈ ਜਿਹੜੀ ਕਿ ਮੰਗਲਦੇਵ ਸਾਹਿਬ ਨੇ ਉੱਨੀ ਸੌ ਵੀਹ ਬਣਾਈ ਹੈ, ਸੌ ਸਾਲ ਦੇ ਬਰਾਬਰ ਹੋ ਗਏ ਨੇ ਔਰ ਇਹ ਸੰਸਥਾ ਇੰਨੀ ਵਧੀਆ ਚੱਲ ਰਹੀ ਹੈ। ਔਰ ਸਭ ਤੋਂ ਵੱਡੀ ਗੱਲ ਇਹ ਲੱਗੀ ਮੈਨੂੰ ਅੱਜ, ਜਿਹੜੀ ਇੱਥੇ ਮੈਨੇਜਮੈਂਟ ਹੈ, ਜਿਹੜਾ ਲੋਕਲ ਇੰਟਰਸਟ ਹੈ, ਜਿਹੜਾ ਕਿ ਦਿਲੋਂ ਲੋਕੀ ਕੰਮ ਕਰ ਰਹੇ ਹੈ, ਉਹ ਬਹੁਤ ਜ਼ਿਆਦਾ ਹੈ। ਅਸੀਂ ਸੇਠੀ ਸਾਹਿਬ ਨੂੰ ਦੇਖਿਆ, ਕਪੂਰ ਸਾਹਿਬ ਨੂੰ ਦੇਖਿਆ, ਬਾਕੀ ਮੈਨੇਜਮੈਂਟ ਨੂੰ ਦੇਖਿਆ। ਅੱਜ ਜਿਹੜੇ ਬੱਚਿਆਂ ਨੇ ਕਾਰਜਕ੍ਰਮ ਕੀਤਾ, ਛੋਟੇ ਛੋਟੇ ਬੱਚੇ ਜੋ ਕਿ ਨੇਤਰਹੀਣ ਹੈ, ਉਹ ਇੰਨੀ ਇੰਨਾ ਜ਼ਿਆਦਾ ਔਰ ਚੰਗਾ ਟੈਲੈਂਟ ਦਿਖਾ ਰਹੇ ਸੀ, ਜੋ ਟੈਲੈਂਟ ਦੇਖ ਕੇ ਅੱਜ ਛਾਤੀ ਉੱਚੀ ਹੋ ਜਾਂਦੀ ਹੈ। ਇਸ ਕਰਕੇ ਅਸੀਂ ਸਿਰਫ ਮੈਨੇਜਮੈਂਟ ਨੂੰ thank you ਕਰ ਸਕਦੇ ਹਾਂ। ਆ ਅੱਜ ਤਾਂ ਅੱਜ ਦੀ there are certain factors, but ਇੰਨਾ ਕਹਾਂਗਾ ਕਿ ਸਾਨੂੰ ਜਿੰਨੇ ਵੀ ਸਾਡੇ ਸ਼ਹੀਦ ਹੋਏ ਨੇ, ਜਿਨ੍ਹਾਂ ਦੇ ਕਰਕੇ ਸਾਨੂੰ ਆਜ਼ਾਦੀ ਮਿਲਦੀ ਹੈ, ਉਹ ਸਾਨੂੰ ਉਹਨਾਂ ਨੂੰ ਯਾਦ ਰੱਖਣਾ ਚਾਹੀਦਾ ਹੈ। ਛੱਬੀ ਜਨਵਰੀ ਨੂੰ ਤੇ ਆਪਾਂ ਇੰਡੀਪੈਂਡੈਂਸ ਡੇ ਨੂੰ ਬਹੁਤ ਯਾਦ ਕਰਦੇ ਆ। ਆਪ ਜੀ ਨੂੰ ਮੈਂ ਦੱਸਣਾ ਚਾਹਾਂਗਾ, ਆਜ਼ਾਦੀ ਦੀ ਗੱਲ ਹੈਗੀ ਆ, ਸਾਨੂੰ ਮਿਲੀ ਆ, ਬਹੁਤ ਬਹੁਤ ਸ਼ੁਕਰੀਆ, ਲੇਕਿਨ ਅੱਜ ਵੀ ਸਾਡੇ ਹਿੰਦੁਸਤਾਨ ਦੇ ਬੱਚੇ ਹਰ ਕੌਮ ਦੇ, ਹਰ ਪ੍ਰਾਂਤ ਦੇ ਅੱਜ ਵੀ ਲੜ ਰਹੇ ਆ। ਔਰ ਆਪ ਜੀ ਨੂੰ ਦੱਸ ਕੇ ਮੈਨੂੰ ਇਹ ਬੜਾ ਇੱਕ ਗਰਵ ਹੋ ਰਿਹਾ, ਫਖਰ ਹੋ ਰਿਹਾ ਕਿ ਹਿੰਦੁਸਤਾਨ ਦੇ ਵਿੱਚ ਅੱਜ ਵੀ ਲਾਈਨ ਆਫ ਕੰਟਰੋਲ ਤੇ, ਜੰਮੂ ਕਸ਼ਮੀਰ ਤੇ, ਨਾਰਥ ਈਸਟ ਤੇ ਸਾਡੇ ਬੱਚੇ ਸ਼ਹੀਦ ਹੁੰਦੇ ਨੇ ਆਰਮੀ 'ਚ। ਔਰ ਹਰ ਸਾਲ ਪੰਜਾਬ ਤੋਂ, ਸਿਰਫ ਆਪਣੇ ਪੰਜਾਬ ਪ੍ਰਾਂਤ ਤੋਂ ਪੰਦਰਾਂ ਤੋਂ ਸਤਾਰਾਂ ਬੰਦੇ ਸ਼ਹੀਦ ਹੁੰਦੇ ਸੋਲਜਰਸ, ਔਰ ਇਹ ਪੂਰੇ ਇੰਡੀਆ ਚੋਂ ਸਭ ਤੋਂ ਜ਼ਿਆਦਾ ਸ਼ਹਾਦਤ ਅੱਜ ਵੀ ਪੰਜਾਬ ਹੀ ਦੇ ਰਿਹਾ। ਮੈਂ ਸੰਦੇਸ਼ ਇਹ ਦੇਵਾਂਗਾ ਕਿ ਆਪਣੇ ਆਪ ਨੂੰ ਇੱਕ ਫੋਕਸ ਰੱਖੋ। आपके पास अपॉर्चुनिटीज बहुत ज़्यादा है, आप इसको रखो। मेन जैसे सर सुरेंद्र साहब मेरे को बता रहे हैं कि नशा आज एक ये बड़ी गंदी चीज हो गई है सोसाइटी में, जो कि सब कुछ पीछे खींच रही है। जो कुछ भी करना है, लेकिन नशे से दूर रहना है आपको।